ਲੁਧਿਆਣਾ ਦੇ ਪਿੰਡ ਬੱਗਾ ਕਲਾਂ ਵਿਖੇ ਰਿਲਾਇੰਸ ਵੱਲੋਂ ਲਗਾਏ ਜਾ ਰਹੇ ਬਾਇਓ ਪਲਾਂਟ ਦੇ ਵਿਰੋਧ ਵਿੱਚ ਧਰਨਾ ਪ੍ਰਦਰਸ਼ਨ ਲਗਾਤਾਰ ਜਾਰੀ ਹੈ। ਪਿੰਡ ਵਾਸੀਆਂ ਵੱਲੋਂ ਲੰਬੇ ਸਮੇਂ ਤੋਂ ਇਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਪਿੰਡ ਵਾਸੀਆਂ ਨੇ ਦੱਸਿਆ ਕਿ ਰਿਲਾਇੰਸ ਵੱਲੋਂ ਲਗਾਏ ਜਾ ਰਹੇ ਇਸ ਬਾਇਓਗੈਸ ਪਲਾਂਟ ਦੇ ਵਿਰੋਧ ਵਿੱਚ ਪੰਦਰਾਂ ਪਿੰਡਾਂ ਦੀਆਂ ਪੰਚਾਇਤਾਂ ਦਾ ਉਹਨਾਂ ਨੂੰ ਪੂਰਾ ਸਮਰਥਨ ਮਿਲ ਰਿਹਾ ਹੈ, ਪਰ ਇਸ ਦੇ ਬਾਵਜੂਦ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਕਥਿਤ ਧੱਕੇਸ਼ਾਹੀ ਕਾਰਨ ਇਹ ਗੈਸ ਪਲਾਂਟ ਜ਼ਬਰਦਸਤੀ ਲਗਾਇਆ ਜਾ ਰਿਹਾ ਹੈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇਸ ਪਲਾਂਟ ਦੇ ਲੱਗਣ ਨਾਲ ਇਲਾਕੇ ਵਿੱਚ ਭਿਆਨਕ ਬਿਮਾਰੀਆਂ ਫੈਲਣ ਦਾ ਖਤਰਾ ਹੈ, ਜਿਸ ਨਾਲ ਪਿੰਡ ਦੇ ਨੌਜਵਾਨਾਂ ਅਤੇ ਬੱਚਿਆਂ ਦਾ ਜੀਵਨ ਬਰਬਾਦ ਹੋ ਸਕਦਾ ਹੈ। ਪਿੰਡ ਵਾਸੀਆਂ ਨੇ ਸਰਕਾਰ ਨੂੰ ਪੁਰਜ਼ੋਰ ਅਪੀਲ ਕੀਤੀ ਹੈ ਕਿ ਇਸ ਗੈਸ ਪਲਾਂਟ ਨੂੰ ਤੁਰੰਤ ਰੋਕਿਆ ਜਾਵੇ। ਆਓ ਗੱਲਬਾਤ ਕਰਦੇ ਹਾਂ ਮੌਕੇ ਤੇ ਮੌਜੂਦ ਪਿੰਡ ਵਾਸੀਆਂ ਨਾਲ ਅਤੇ ਜਾਣਦੇ ਹਾਂ ਉਹਨਾਂ ਦਾ ਕੀ ਕਹਿਣਾ ਹੈ। ਤੁਸੀਂ ਦੇਖ ਰਹੇ ਹੋ Gds news channel. Ludhiana ਤੋਂ ਪੱਤਰਕਾਰ ਮਹੇਸ਼ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਹੋਰ ਤਾਜ਼ਾ ਜਾਣਕਾਰੀ ਅਤੇ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰੋ ਤਾਂ ਜੋ ਤੁਹਾਨੂੰ ਹਰ ਨੋਟੀਫਿਕੇਸ਼ਨ ਮਿਲ ਸਕੇ।
ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਪ੍ਰਿੰਸ ਹੈ, ਮੈਂ ਪਿੰਡ ਚਾਰ ਦਾ ਵਸਨੀਕ ਹਾਂ ਜੀ। ਬਈ ਜੀ, ਇਹ ਜਿਹੜਾ ਬਾਇਓਗੈਸ ਪਲਾਂਟ ਲੱਗ ਰਿਹਾ ਜੀ, ਇਹਦਾ ਸਾਡਾ ਦੋ ਤਿੰਨ ਸਾਲ ਤੋਂ ਕਾਫੀ ਧਰਨਾ ਪ੍ਰਦਰਸ਼ਨ ਚੱਲ ਰਿਹਾ ਜੀ। ਅਸੀਂ ਇਹਦਾ ਬਹੁਤ ਵਿਰੋਧ ਕੀਤਾ ਹੈ। ਕਾਫੀ ਵਾਰ ਪੁਲਿਸ ਪ੍ਰਸ਼ਾਸਨ ਨੇ ਸਾਡੇ ਨਾਲ ਧੱਕਾ ਕੀਤਾ ਹੈ, ਸਾਡੇ ਨੌਜਵਾਨ ਚੱਕੇ ਗਏ ਨੇ, ਸਰਪੰਚ ਸਾਹਿਬ ਨੂੰ ਹੱਥ ਪਾਇਆ ਹੈ, ਸਾਡੀਆਂ ਮਾਤਾ ਤੇ ਲਾਠੀਚਾਰਜ ਕੀਤਾ, ਪੰਜਾਬੀ ਭਵਨ ਵਿੱਚ ਬੁਲਾ ਕੇ ਕੀਤਾ, ਸਰਕਾਰੀ ਇਮਾਰਤ ਵਿੱਚ ਜੀ। ਠੀਕ ਹੈ ਜੀ। ਅੱਜ ਇਹਨਾਂ ਦੇ ਜਿਹੜੇ ਪਲਾਂਟ ਦੇ ਮੇਨ ਜਿਹੜੇ ਮੈਨੇਜਰ ਨੇ, ਜਿਹੜੇ ਇਹਨਾਂ ਨੂੰ ਮੇਨ ਡੀਲ ਕਰ ਰਹੇ ਨੇਗੇ, ਉਹ ਸਾਡੇ ਨਾਲ ਆਏ ਸੀਗੇ, ਮੀਟਿੰਗ ਕੀਤੀ, ਉਹਨਾਂ ਨਾਲ ਅਸੀਂ ਗੱਲਬਾਤ ਕੀਤੀ ਹੈ। ਉਹਨਾਂ ਨੂੰ ਅਸੀਂ ਇਹਨਾਂ ਇਹ ਗੱਲ ਕਹੀ ਹੈ ਕਿ ਸਾਨੂੰ ਇਸ ਚੀਜ਼ ਦੇ ਫਾਇਦੇ ਦੱਸੋ। ਠੀਕ ਹੈ ਜੀ। ਹੁਣ ਅਸੀਂ ਅੱਜ ਕੱਲ੍ਹ ਐਜੂਕੇਸ਼ਨਲ ਆ ਜੀ, ਠੀਕ ਹੈ ਨਾ ਜੀ। ਅਸੀਂ ਦੇਖਿਆ ਦਿੱਲੀ ਵਰਗੇ ਸ਼ਹਿਰਾਂ ਵਿੱਚ ਵੀ ਇਹ ਚੀਜ਼ ਨਹੀਂ ਹੈਗੀ। ਠੀਕ ਹੈ ਜੀ। ਬਕਾਇਦਾ ਇਹ ਪੰਜਾਬ ਦਾ ਪ੍ਰਮੁੱਖ ਸ਼ਹਿਰ ਹੈ ਲੁਧਿਆਣਾ, ਜਿਹੜਾ ਸੈਂਟਰ ਵਿੱਚ ਪੈ ਰਿਹਾ। ਠੀਕ ਹੈ ਜੀ। ਉੱਥੇ ਪਲਾਂਟ ਲੱਗ ਰਿਹਾ ਜਿਹੜਾ ਦੋ ਸੌ ਕਿੱਲਾ ਜ਼ਮੀਨ ਦਾ ਸੀਗਾ। ਜਦੋਂ ਇਹਨਾਂ ਨੇ ਸਾਡੇ ਤੋਂ ਇੱਥੇ ਪਲਾਂਟ ਸ਼ੁਰੂ ਕਰਨਾ ਸੀਗਾ, ਉਦੋਂ ਸਾਨੂੰ ਦੱਸਿਆ ਸੀਗਾ ਕਿ ਸੈਮਸੰਗ ਤੇ ਐਮਾਜ਼ੋਨ ਦੇ ਵੇਅਰ ਹਾਊਸ ਬਣਾਏ ਜਾਣਗੇ। ਪਰ ਬਾਅਦ ਵਿੱਚ ਜਦੋਂ ਇਹਨਾਂ ਨੇ ਇੱਥੇ ਅ, ਅਸੀਂ ਗੱਲਬਾਤ ਕੀਤੀ, ਜਦੋਂ ਇਹਦਾ ਪ੍ਰੋਸੈਸ ਸ਼ੁਰੂ ਹੋਇਆ, ਤਾਂ ਉਦੋਂ ਇਹਨਾਂ ਨੇ ਦੱਸਿਆ ਕਿ ਇੱਥੇ ਬਾਇਓਗੈਸ ਪਲਾਂਟ ਚੱਲਣਾ ਵਾ। ਤੋਂ ਸਾਡੇ ਕਾਫੀ ਪਿੰਡਾਂ ਨੇ ਰਲ ਕੇ ਪਲਾਂਟ ਦਾ ਜਿਹੜਾ ਕੰਮ ਰੋਕ ਦਿੱਤਾ ਗਿਆ, ਧਰਨਾ ਪ੍ਰਦਰਸ਼ਨ ਕੀਤਾ। ਠੀਕ ਹੈ ਨਾ।
ਪਲਾਂਟ ਦੇ ਵਿਰੋਧ ਦੇ ਵਿੱਚ ਕਿੰਨੀਆਂ ਪੰਚਾਇਤਾਂ ਦਾ ਸਮਰਥਨ ਮਿਲ ਰਿਹਾ ਜੀ?
ਇਹ ਸਾਡੇ ਮਤਲਬ ਵੀ ਪੰਦਰਾਂ ਪੰਚਾਇਤਾਂ ਦਾ ਸਮਰਥਨ ਹੈਗਾ, ਬਾਕੀ ਹੋਰ ਵੀ ਸਾਡੇ ਨਾਲ ਬਹੁਤ ਜੁੜੇ ਹੋਏ ਨੇ, ਲੁਧਿਆਣੇ ਤੋਂ ਵੀ ਹੈਗੇ ਨੇ, ਕਿਸਾਨ ਜਥੇਬੰਦੀਆਂ ਵੀ ਹੈਗੀਆਂ ਨੇ।
ਜਥੇਬੰਦੀਆਂ ਨਾਲ ਨੇ।
ਪਹਿਲਾਂ ਕੰਗਰਾਲੀ ਵਾਲੇ ਵੀ ਆਏ ਸੀਗੇ ਸਾਡੇ ਨਾਲ, ਭੁੰਦੜੀ ਤੋਂ ਜਿਹੜਾ ਇਹਨਾਂ ਨੇ ਪਲਾਂਟ ਬੰਦ ਕਰਾਏ ਨੇਗੇ ਜੀ। ਠੀਕ ਹੈ ਨਾ ਜੀ, ਕਾਫੀ ਮਤਲਬ ਸਮਰਥਨ ਮਿਲਿਆ ਵਾ। ਪਰ ਕੁਝ ਕੁ ਜਿਹੜੇ ਅਨਸਰ ਹੈਗੇ ਨੇ, ਸ਼ਰਾਰਤੀ ਅਨਸਰ, ਉਹ ਸਰਕਾਰਾਂ ਨਾਲ ਡੀਲ ਕਰਕੇ ਸਾਡੇ ਤੇ ਮਤਲਬ ਅਚਾਨਕ ਹਮਲਾ ਵੀ ਕਰਵਾਇਆ। ਨੌਜਵਾਨ ਆਪਣੇ ਰਿਸ਼ਤੇਦਾਰੀਆਂ ਤੇ ਗਏ ਹੋਏ ਸੀ, ਉਹਨਾਂ ਨੂੰ ਵੀ ਚੁਕਵਾਇਆ ਗਿਆ। ਪਰ ਅੱਜ ਜਦੋਂ ਅਸੀਂ ਇਹਦੇ ਮੈਨੇਜਰ ਨਾਲ ਗੱਲ ਕੀਤੀ, ਉਹ ਕਹਿੰਦੇ ਸਾਨੂੰ ਇਸ ਚੀਜ਼ ਬਾਰੇ ਕੁਝ ਨਹੀਂ ਪਤਾ ਕਿ ਪ੍ਰਸ਼ਾਸਨ ਨੇ ਤੁਹਾਡੇ ਨਾਲ ਕੀ ਕੀਤਾ।
ਠੀਕ ਹੈ ਜੀ। ਅੱਜ ਅਸੀਂ ਉਹ ਗੱਲ ਇਹਨਾਂ ਉਹ ਕਹਿੰਦੇ ਸਾਨੂੰ ਇਸ ਬਾਰੇ ਨਹੀਂ ਹੈਗਾ। ਜਦ ਪਰ ਇਹਨਾਂ ਦੇ ਮੈਨੇਜਰ ਨੂੰ ਇਸ ਚੀਜ਼ ਦਾ ਪਤਾ ਨਹੀਂ ਹੈਗਾ, ਫਿਰ ਪ੍ਰਸ਼ਾਸਨ ਸਾਡੇ ਨਾਲ ਕਿਸ ਗੱਲ ਦਾ ਧੱਕਾ ਕਰ ਰਿਹਾ? ਕਈ ਮੀਟਿੰਗਾਂ ਤੋਂ ਬਾਅਦ ਮੀਟਿੰਗ ਜਿਹੜੀ ਹੈ ਬੇਸਿੱਟਾ ਨਿਕਲਦੀ ਸੀਗੀ, ਠੀਕ ਹੈ ਨਾ ਜੀ। ਇੱਕੋ ਜਦੋਂ ਦੇਖਦੇ ਸੀਗੇ ਉਸ ਟਾਈਮ ਹੀ ਮੀਟਿੰਗ ਰੱਖ ਲੈਂਦੇ ਸੀ, ਕੋਈ ਟਾਈਮ ਨਹੀਂ ਸੀ ਦਿੰਦੇ ਮੀਟਿੰਗ ਦਾ, ਕੋਈ ਸਾਨੂੰ ਆਪਣਾ ਇਕੱਠ ਕਰਕੇ ਕੋਈ ਸਲਾਹ ਮਸ਼ਵਰਾ ਕਰਨ ਦਾ ਕੋਈ ਟਾਈਮ ਨਹੀਂ ਸੀ ਦਿੰਦੇ।
ਜਿਹੜੀ ਅੱਜ ਦੀ ਮੀਟਿੰਗ ਰੱਖੀ ਹੈ, ਉਹ 'ਚ ਕੀ ਮਸਲਾ ਨਿਕਲਿਆ ਅੱਜ ਮੀਟਿੰਗ?
ਇਹ ਇਹ ਮੀਟਿੰਗ ਵੀ ਬੇਸਿੱਟਾ ਹੀ ਨਿਕਲੀ ਹੈ। ਉਹਨਾਂ ਨੇ ਸਾਨੂੰ ਕਿਹਾ, ਅਸੀਂ ਉਹਨਾਂ ਨੂੰ ਵਾਰ-ਵਾਰ ਕਹਿ ਰਹੇ ਸੀ ਸਾਨੂੰ ਰਿਟਨ ਵਿੱਚ ਇਹਨਾਂ ਦੇ ਫਾਇਦੇ ਦੱਸੋ, ਠੀਕ ਹੈ ਜੀ, ਰਿਟਨ ਵਿੱਚ ਸਾਨੂੰ ਲਿਖ ਕੇ ਦਿਓ ਕਿ ਇਹਦੇ ਕੀ ਫਾਇਦੇ ਨੇ ਔਰ ਕਿੰਨੇ ਲੋਕ ਤੁਹਾਡੇ ਸਮਰਥਨ ਵਿੱਚ ਨੇ। ਸਾਡਾ ਸਮਰਥਨ ਅਸੀਂ ਲਿਖ ਕੇ ਦਿੰਦੇ ਹਾਂ ਰਿਟਨ ਵਿੱਚ ਕਿ ਇਹਦੇ ਇਹ ਨੁਕਸਾਨ ਨੇ, ਸਾਨੂੰ ਇਸ ਚੀਜ਼ ਦਾ ਨੁਕਸਾਨ ਹੈ। ਹੁਣ ਨੱਬੇ ਮੀਟਰ ਤੇ ਪਹਿਲਾ ਘਰ ਹੈ, ਠੀਕ ਹੈ ਜੀ, ਪਹਿਲੇ ਘਰ ਦੇ ਵਿੱਚ ਹੀ ਬਿਲਕੁਲ ਬੈਕ ਸਾਈਡ ਤੇ ਪਸ਼ੂ ਹੈ, ਠੀਕ ਹੈ ਜੀ। ਮੰਨ ਲਓ ਇਹ ਪਲਾਂਟ ਚੱਲਦਾ ਵਾ, ਪਾਣੀ ਥੱਲੇ ਜਾਣਾ ਜ਼ਮੀਨ 'ਚ, ਪਹਿਲੇ ਘਰ ਨੇ ਮੋਟਰ ਚਲਾਣੀ ਹੈ, ਥੱਲੋਂ ਜ਼ਮੀਨ 'ਚੋਂ ਖਰਾਬ ਪਾਣੀ ਨਿਕਲਿਆ ਪਸ਼ੂਆਂ 'ਚ ਗਿਆ, ਉਹੀ ਦੁੱਧ ਅਸੀਂ ਧਾਰਾਂ ਚੋਣੀਆਂ ਨੇ, ਦੁੱਧ ਪਿੰਡਾਂ 'ਚ ਜਾਣਾ, ਅਸੀਂ ਪੀਣਾ, ਕਿੰਨੀਆਂ ਬਿਮਾਰੀਆਂ ਫੈਲਣਗੀਆਂ। ਦੂਜਾ ਹਵਾ ਵਿੱਚ ਜਿਹੜੀ ਮਿਥਨ ਗੈਸ ਜਾਣੀ ਹੈ ਜੀ, ਠੀਕ ਹੈ ਜੀ, ਮੁੜ ਕੇ ਇਹਨਾਂ ਨੇ ਕਮਰਸ਼ੀਅਲ ਰਾਹੀਂ ਸਾਨੂੰ ਜਿਹੜਾ ਉਹ ਕਰਨਾ ਵਾ ਨੁਕਸਾਨ। ਅਸੀਂ ਇਹ ਚੀਜ਼ਾਂ ਦਾ ਉਹਨਾਂ ਤੋਂ ਜਵਾਬ ਮੰਗਿਆ, ਉਹਨਾਂ ਤੋਂ ਜਵਾਬ ਹੀ ਨਹੀਂ ਆਇਆ। ਜਦੋਂ ਅਸੀਂ ਕਿਸੇ ਗੱਲ ਦਾ ਜਵਾਬ ਪੁੱਛਦੇ ਸੀ ਤਾਂ ਉਹ ਆਪ ਸਾਈਡ ਤੇ ਹੋ ਜਾਂਦੇ ਸੀਗੇ। ਸਾਨੂੰ ਇਸ ਚੀਜ਼ ਦਾ ਇਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ। ਸਾਡੇ ਨੌਜਵਾਨ ਚੱਕਦੇ ਆ, ਅਸੀਂ ਮਤਲਬ ਰੋਸ ਪ੍ਰਦਰਸ਼ਨ ਕਰਦੇ ਆ, ਸੜਕ ਰੋਕ ਕੇ, ਦੋ ਵਾਰ ਅਸੀਂ ਸੜਕ ਰੋਕੀ ਹੈ, ਤਿੰਨ ਵਾਰ ਪ੍ਰਸ਼ਾਸਨ ਦੀ, ਮੁੜ ਕੇ ਇਹਨਾਂ ਨੂੰ ਬੇਮੂੰਹ ਆਪਣਾ ਮੁੜਨਾ ਪੈਂਦਾ ਵਾ, ਠੀਕ ਹੈ ਨਾ ਜੀ। ਇਹਨਾਂ ਨੇ ਸਾਡੇ ਨਾਲ ਬਿਲਕੁਲ ਕੰਪਰੋਮਾਈਜ਼ ਨਹੀਂ ਕਰ ਰਹੇ ਹੈਗੇ, ਨਾ ਸਾਨੂੰ ਕੁਝ ਰਿਟਰਨ ਵਿੱਚ ਦੇ ਰਹੇ ਆ, ਨਾ ਸਾਨੂੰ ਇਹਦੇ ਕੋਈ ਫਾਇਦੇ ਦੱਸ ਰਹੇ ਆ। ਜਦੋਂ ਆਉਂਦੇ ਆ ਬਸ ਸਾਨੂੰ ਚਲਾ ਲੈਣ ਦਿਓ, ਅਸੀਂ ਇਹਦਾ ਇਹ ਦੱਸ ਦਿੰਦੇ ਹਾਂ, ਅਸੀਂ ਇਹ ਪਲਾਂਟ ਬਣਾਏ ਨੇ, ਇੱਥੇ ਦੋ ਪਲਾਂਟ, ਇੰਨੀ ਪਰਾਲੀ। ਸਾਨੂੰ ਉਸ ਚੀਜ਼ ਦਾ ਕੋਈ ਮਤਲਬ ਨਹੀਂ ਹੈਗਾ। ਸਾਨੂੰ ਪਤਾ ਕਿ ਸਾਡੀ ਪੀੜ੍ਹੀ ਚੱਲ ਰਹੀ ਹੈ, ਸਾਡੇ ਬਜ਼ੁਰਗਾਂ ਦੀ ਜਿਹੜੀ ਲੰਘ ਗਈ ਹੈ, ਸਾਡੀ ਪੀੜ੍ਹੀ ਚੱਲ ਰਹੀ ਹੈ, ਸਾਨੂੰ ਇਸ ਚੀਜ਼ ਦਾ ਨੁਕਸਾਨ ਹੈ। ਅਸੀਂ ਜਿੱਥੇ ਜਾ ਕੇ ਦੇਖਿਆ, ਪਹਿਲਾਂ ਅਸੀਂ ਪ੍ਰੈਕਟੀਕਲੀ ਦੇਖ ਕੇ ਆਏ ਹਾਂ, ਜਿੱਥੇ ਇਹਨਾਂ ਦੇ ਪਲਾਂਟ ਚੱਲ ਰਹੇ ਨੇਗੇ, ਉੱਥੇ ਉਹਨਾਂ ਨੇ ਦੋ ਦੋ ਮਹੀਨਾ ਪਹਿਲਾਂ ਹੀ ਸਫਾਈਆਂ ਕਰਾ ਕੇ ਪਲਾਂਟ ਬਿਲਕੁਲ ਫਰੈਸ਼ ਕਰ ਦਿੱਤੇ ਸੀਗੇ, ਠੀਕ ਹੈ ਜੀ। ਇਸ ਚੀਜ਼ ਦਾ ਅਸੀਂ ਜਦੋਂ ਇਹਨਾਂ ਨਾਲ ਪ੍ਰਸ਼ਾਸਨ ਸਾਡੇ ਨਾਲ ਖੁਦ ਗਿਆ ਸੀ, ਪ੍ਰਸ਼ਾਸਨ ਵੀ ਦੇਖ ਕੇ ਆਇਆ, ਆਪਣੇ ਅੱਖੀਂ ਦੇਖ ਕੇ ਆਇਆ। ਸਾਡੇ ਕੋਲ ਪਾਣੀ ਦੇ ਸੈਂਪਲ ਵੀ ਪਏ ਹੋਏ ਨੇ ਜਿਹੜਾ ਅਸੀਂ ਉੱਥੋਂ ਭਰ ਕੇ ਲਿਆਏ ਸੀਗੇ। ਅਸੀਂ ਇਹਨਾਂ ਨੂੰ ਕਿਹਾ ਕਿ ਉਹ ਪਾਣੀ ਸਾਨੂੰ ਤੁਸੀਂ ਪੀ ਕੇ ਦਿਖਾ ਦਿਓ, ਤੁਹਾਡੇ ਪਲਾਂਟ ਦਾ ਹੀ ਹੈ, ਅਸੀਂ ਉੱਥੋਂ ਲੈ ਕੇ ਆਏ ਹਾਂ, ਤੁਸੀਂ ਸਾਨੂੰ ਪੀ ਕੇ ਦਿਖਾ ਦਿਓ, ਠੀਕ ਹੈ ਨਾ ਜੀ। ਅਸੀਂ ਅਸੀਂ ਇਹ ਪਲਾਂਟ ਨਹੀਂ ਚੱਲਣ ਦੇਣਾ ਜੀ।
ਕੀ ਮੰਗ ਕੀ ਹੈਗੀ ਤੁਹਾਡੀ ਸਰ?
ਸਾਡੀ ਤਾਂ ਸਰ ਮੰਗ ਇਹੀ ਹੈ ਜੀ।
ਸਾਡੀ ਜਿਹੜੀ ਹੈ, ਸਾਡੀ ਨਸਲਾਂ ਦੀ ਜਿਹੜੀ ਅੱਗੇ ਪੀੜ੍ਹੀ ਚੱਲਣੀ ਹੈ, ਨਸਲਾਂ ਨੇ ਸਾਡੀਆਂ, ਉਹ ਜੁਗਾ ਜੁਗਾ ਤੱਕ ਖਰਾਬ ਹੋਣ ਦਾ ਜਿਹੜਾ ਡਰ ਹੈ, ਠੀਕ ਹੈ ਨਾ ਜੀ। ਹੁਣ ਸਾਡੇ ਪੰਦਰਾਂ ਪਿੰਡ ਨੇ, ਪੱਚੀ ਹਜ਼ਾਰ ਵੋਟ ਹੈ, ਤੇਰਾਂ ਚੌਦਾਂ ਸਰਪੰਚ ਨੇਗੇ, ਪੰਦਰਾਂ ਸਰਪੰਚ ਨੇਗੇ, ਠੀਕ ਹੈ ਨਾ ਜੀ। ਹੁਣ ਸਾਰਿਆਂ ਦੀ ਸਹਿਮਤੀ ਹੈ, ਪਰ ਪ੍ਰਸ਼ਾਸਨ ਜਿਹੜਾ ਉਹ ਧੱਕਾ ਕਰ ਰਿਹਾ, ਜਦ ਕਿ ਮੈਨੇਜਰ ਖੁਦ ਕਹਿ ਰਹੇ ਨੇ ਕਿ ਸਾਨੂੰ ਇਸ ਚੀਜ਼ ਨਾਲ ਕੋਈ ਪਤਾ ਹੀ ਨਹੀਂ ਹੈਗਾ ਕਿ ਪ੍ਰਸ਼ਾਸਨ ਨੇ ਤੁਹਾਡੇ ਨਾਲ ਕੀ ਕੀਤਾ ਕੀ ਨਹੀਂ ਕੀਤਾ। ਨਾ ਸਾਡੀ ਮੈਨੇਜਰ ਨਾਲ, ਇਸ ਪਲਾਂਟ ਦਾ ਜਿਹੜਾ ਮੈਨੇਜਰ ਹੈ ਜਿਹੜਾ ਇਹਨੂੰ ਡੀਲ ਕਰ ਰਿਹਾ, ਉਹਦੇ ਨਾਲ ਤਾਂ ਕੋਈ ਮੀਟਿੰਗ ਹੀ ਨਹੀਂ ਹੋ ਰਹੀ। ਪ੍ਰਸ਼ਾਸਨ ਨਾਲ ਹੋ ਰਹੀ, ਡੀਸੀ ਸਾਹਿਬ ਨਾਲ ਹੋਈ, ਸੀਪੀ ਸਾਹਿਬ ਨਾਲ ਹੋਈ ਹੈ। ਇੱਕ ਵਾਰ ਤਾਂ ਅਸੀਂ ਸੀਪੀ ਸਾਹਿਬ ਨੇ ਸਾਨੂੰ ਬੁਲਾ ਕੇ ਪੱਚੀ ਦਸੰਬਰ ਨੂੰ ਕ੍ਰਿਸਮਸ ਡੇ ਵਾਲੀ ਦੀ ਛੁੱਟੀ ਸੀਗੀ, ਅਸੀਂ ਸੀਪੀ ਦਫ਼ਤਰ ਤੋਂ ਵਾਪਸ ਮੁੜ ਕੇ ਆਏ ਹਾਂ। ਸਾਡੇ ਨਾਲ ਦਸ ਬੀਬੀਆਂ ਸੀ, ਠੰਡ ਵਿੱਚ ਅਸੀਂ ਉੱਥੇ ਗਏ, ਟਰਾਲੀ ਲੈ ਕੇ ਗਏ ਕਿ ਉੱਥੇ ਮੀਟਿੰਗ ਹੋਣੀ ਹੈ। ਗੱਡੀਆਂ ਸਾਡੇ ਕੋਲ ਇੰਨੀਆਂ ਨਹੀਂ ਸੀ ਮੌਜੂਦ ਹੈਗੀਆਂ, ਅਸੀਂ ਟਰਾਲੀ ਤੇ ਲੈ ਕੇ ਗਏ।
ਬੇਸਿੱਟਾ ਕਦੀ ਉੱਥੇ ਡੀਸੀ ਦਫ਼ਤਰ ਆ ਜਾਓ, ਕਦੀ ਬੀਡੀਪੀ ਦਫ਼ਤਰ ਆ ਜਾਓ, ਕਦੀ ਸੀਪੀ ਦੇ ਘਰ ਆ ਜਾਓ, ਠੀਕ ਹੈ ਜੀ।
ਤੁਹਾਨੂੰ ਪਰਵਾਨੇ ਭੇਜੇ ਜਾਂਦੇ ਜੀ, ਲੈਟਰਾਂ ਭੇਜੀਆਂ ਜਾਂਦੀਆਂ।
ਪਰਵਾਨੇ ਭੇਜੇ, ਜੇ ਮਤਲਬ ਮੀਟਿੰਗ ਰੱਖਦੇ ਆ, ਸਾਡੇ ਕੋਲੋਂ ਨਹੀਂ ਪਹੁੰਚ ਹੁੰਦਾ ਤਾਂ ਸਾਡੇ ਤੇ ਹਮਲਾ ਬੋਲ ਦਿੰਦੇ ਆ, ਸਾਡੇ ਨੌਜਵਾਨ ਚੱਕਣੇ ਸ਼ੁਰੂ ਕਰ ਦਿੰਦੇ ਆ। ਆ ਵੀਰ ਜੀ ਨਾਲ ਨੇ ਗਏ, ਇਹਨਾਂ ਨੂੰ ਉੱਥੇ ਚੱਕਿਆ ਗਿਆ, ਮਾਤਾ ਦੇ
ਠੀਕ ਹੈ ਭਾਈ। ਹਾਂਜੀ ਭਾਈ, ਤੁਸੀਂ ਕਹਿਣਾ
ਕਹਿੰਦਾ ਤਿੰਨ ਜਨਵਰੀ ਦੀ ਗੱਲ ਹੈ ਜੀ, ਅਸੀਂ ਨਾ ਆਪਣੀ ਗੱਲ ਰੱਖਣ ਵਾਸਤੇ ਪੰਜਾਬੀ ਭਵਨ ਕਾਨਫਰੰਸ ਗਏ ਸੀ ਹਿਊਮਨ ਰਾਈਟ ਦੇ ਚੇਅਰਮੈਨ ਸਾਹਿਬ ਨਾਲ ਮਿਲਣ ਵਾਸਤੇ।
ਡੰਡੇ ਮਾਰੇ ਗਏ।
ਸਰ ਉੱਥੇ ਦੇਖੋ ਜੀ, ਸਾਡੇ ਨਾਲ ਪੰਜ ਬੀਬੀਆਂ ਗਈਆਂ, ਘੱਟੋ ਘੱਟ ਪੰਚਾਇਤ ਗਈ, ਪੱਚੀ ਤੀਹ ਪੈਂਤੀ ਬੰਦੇ ਗਏ ਸੀਗੇ। ਉੱਥੇ ਸਰ ਸਾਨੂੰ ਡਾਂਗਾਂ ਨਾਲ ਕੁੱਟਿਆ ਗਿਆ। ਸਾਡੀ ਮਾਤਾ ਸੀਗੀਆਂ, ਤਿੰਨ ਬੀਬੀਆਂ ਸੀ, ਹੱਥ ਤੋੜੇ ਗਏ, ਬਾਂਹ ਤੋੜੀ ਗਈ, ਠੀਕ ਹੈ ਜੀ। ਮੇਰੀ ਮਾਤਾ ਦੇ ਛੇ ਟਾਂਕੇ ਲੱਗੇ ਜੀ। ਮੁਲਾਜ਼ੇ ਕਰਾ ਕੇ ਅਸੀਂ ਫਿਰ ਉਹ ਵੈਰੀਫਾਈ ਕਰ ਰਹੇ ਹਾਂ ਅਸੀਂ ਪੁਲਿਸ ਨੇ ਰਿਟਾਂ ਤੱਕ ਪਾਈਆਂ ਹੋਈਆਂ। ਦੇਖੋ ਸਰ, ਜਦੋਂ ਇੱਕ ਆਮ ਇਨਸਾਨ ਹੀ ਨਹੀਂ ਇੱਥੇ ਸੇਫ ਹੈਗਾ ਜੀ, ਆਪਾਂ ਕਿਸੇ ਨੂੰ ਕੀ ਕਹਿ ਸਕਦੇ ਹਾਂ? ਅਸੀਂ ਆਪਣੇ ਹੱਕਾਂ ਵਾਸਤੇ ਲੜਦੇ ਪਏ ਹਾਂ। ਤਿੰਨ ਸਾਲ ਹੋ ਗਏ ਜੀ ਸਾਨੂੰ ਪਲਾਨ ਦੇ ਖਿਲਾਫ ਲੜਦੇ ਹੋਏ ਹਾਂ, ਠੀਕ ਹੈ ਜੀ। ਪੰਚਾਇਤਾਂ ਦੀ ਮਨਜ਼ੂਰੀ ਜ਼ਰੂਰ ਹੈ। ਇਹਨਾਂ ਦਾ ਜੋ ਡਿਪਾਰਟਮੈਂਟ ਗਾਈਡਲਾਈਨ ਲਿਖੀ ਹੋਈ ਹੈ, ਉਹ 'ਚ ਪੰਜ ਸੌ ਮੀਟਰ ਲਿਖਿਆ ਹੋਇਆ ਜੀ। ਆਪਣੇ ਆਪ ਹੀ ਗਾਈਡਲਾਈਨ ਚੇਂਜ ਕਰੀ ਜਾਂਦੇ ਆ ਜੀ। ਧੱਕੇ ਨਾਲ ਕਹਿੰਦੇ ਜੀ ਇਹ ਫਾਇਦੇ ਆ ਜੀ, ਜਦ ਕਿ ਡਿਪਾਰਟਮੈਂਟ ਨੂੰ ਪਤਾ ਜੀ ਸੌ ਮੀਟਿੰਗਾਂ ਹੋ ਚੁੱਕੀਆਂ ਕਰੀਬ, ਉਹ 'ਚ ਇਹਦੇ ਨੁਕਸਾਨ ਹੀ ਪਤਾ ਲੱਗਿਆ ਹੁਣ ਤੱਕ। ਉਹਦੇ ਬਾਵਜੂਦ ਸਾਡਾ ਧੱਕਾ ਹੋ ਰਿਹਾ। ਸਾਡੀ ਪੰਚਾਇਤ, ਸਾਡੀ ਸਰਪੰਚ ਨੂੰ ਚੱਕਣ ਆ ਉਹਦਾ ਹੱਥ ਭੰਨਿਆ ਗਿਆ ਜੀ। ਫਿਰ ਪੁਲਿਸ ਇੰਨੀ ਇਕੱਠੀ ਹੋਈ ਜੀ, ਪਿੰਡ ਵਾਲੇ ਇਕੱਠੇ ਹੋਏ, ਵਿਰੋਧ ਕੀਤਾ, ਫਿਰ ਪਿੱਛੇ ਹਟ ਗਏ। ਹੁਣ ਅੱਜ ਵੀਡੀਓ ਸਾਹਿਬ ਨੂੰ ਅੱਗੇ ਕਰਕੇ ਉਹ ਜੀ ਦੇਖੋ ਜੀ, ਪੰਦਰਾਂ ਪੰਚਾਇਤਾਂ ਪੰਦਰਾਂ ਪੰਚਾਇਤਾਂ ਨੂੰ ਨੋਟਿਸ ਕੱਢ ਕੇ ਵੀ ਤੁਸੀਂ ਇਕੱਠੇ ਹੋਵੋ, ਤੁਹਾਨੂੰ ਪਲਾਨ ਦੇ ਫਾਇਦੇ ਗਿਣਾਉਂਦੇ ਆ ਜੀ। ਹੁਣ ਤੁਸੀਂ ਤੇ ਦੇਖ ਹੀ ਰਹੇ ਹੋ ਜੀ। ਇਹਦੇ ਬਾਵਜੂਦ ਵੀ ਸਭ ਤੋਂ ਵੱਡੀ ਗੱਲ ਹੁੰਦੀ ਪੰਚਾਇਤ ਦੀ ਪਰਮਿਸ਼ਨ। ਪੰਚਾਇਤ ਜਦ ਕਹਿ ਰਹੀ ਹੈ ਜੀ ਸਾਨੂੰ ਮਨਜ਼ੂਰ ਨਹੀਂ ਹੈਗਾ, ਤੁਸੀਂ ਧੱਕੇ ਨਾਲ ਸਾਡੇ ਕਿਉਂ ਗੰਦ ਪੱਲੇ ਪਾ ਰਹੇ ਹੋ? ਕਹਿਣ ਦਾ ਮਤਲਬ ਕਿ ਸਾਫ਼ ਸਾਫ਼ ਸਾਡਾ ਸਾਡੀ ਮੰਗ ਇਹੀ ਹੈ ਜੀ, ਪਲਾਨ ਨਾ ਲੱਗਣ ਦਿੱਤਾ ਜਾਵੇ ਜੀ, ਇਹਦੇ ਬਹੁਤ ਵੱਡੇ ਨੁਕਸਾਨ ਹੈ ਜੀ ਇਹਦੇ।
ਮੰਗ ਕੀ ਹੈ ਆਪਣੀ?
ਅਸੀਂ ਤਾਂ ਇਹੀ ਪ੍ਰਸ਼ਾਸਨ ਬਾਰੇ ਮੰਗ ਕਰਦੇ ਹਾਂ।
ਹਾਂਜੀ ਸਰ, ਬੱਗਾ ਕਲਾਂ ਦੇ ਵਿੱਚ ਬਾਇਓਗੈਸ ਪਲਾਂਟ ਲੱਗ ਰਿਹਾ ਤੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਪਿੰਡ ਵਾਸੀਆਂ ਵੱਲੋਂ, ਕੀ ਕਹਿਣਾ ਚਾਹੁੰਦੇ?
ਜੀ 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 ਸਰ, ਮੈਂ ਇਹੀ ਕਹਿਣਾ ਚਾਹਾਂਗਾ ਕਿ ਹਿੰਦੁਸਤਾਨ 'ਚ ਇੱਕ ਰਾਜ ਹੈਗਾ ਪੰਚਾਇਤੀ ਰਾਜ, ਔਰ ਉਹਦੇ ਵਿੱਚ ਸੁਪਰੀਮ ਕੋਰਟ ਦੀ ਕਲੀਅਰ ਜੱਜਮੈਂਟ ਹੈ ਕਿ ਜਿਸ ਇਲਾਕੇ 'ਚ ਕੋਈ ਵੀ ਇੰਡਸਟਰੀ ਲੱਗਣੀ, ਕੁਝ ਵੀ ਹੋਣਾ ਹੈ, ਉਹ ਜਦ ਤੱਕ ਜਦ ਤੱਕ ਉਸ ਪਿੰਡ ਦੀ ਪੰਚਾਇਤ ਐਗਰੀ ਨਹੀਂ ਹੋਏਗੀ, ਤੁਸੀਂ ਨਹੀਂ ਲਾ ਸਕਦੇ। ਉਹ ਮੈਂ ਕਾਪੀ ਹਾਈ ਕੋਰਟ ਵੀ ਦਿੱਤੀ ਹੈ। ਇਹ ਸ਼ਾਇਦ ਜਿਹੜੇ ਮੇਰੇ ਭਾਈ ਸੱਜਣ ਆਏ ਨੇ ਗਵਰਨਮੈਂਟ ਵੱਲੋਂ, ਜਾਂ ਘੱਟ ਪੜ੍ਹੇ ਲਿਖੇ ਨੇ ਜਾਂ ਉਹਨਾਂ ਨੂੰ ਨੌਲੇਜ ਨਹੀਂ ਹੈਗੀ, ਤੇ ਜੇ ਉਹਨਾਂ ਨੂੰ ਜ਼ਰੂਰਤ ਪਵੇ ਉਹਨਾਂ ਨੂੰ ਮੇਰਾ ਨੰਬਰ ਦੇ ਦਿਓ, ਮੈਂ ਉਹਨਾਂ ਨੂੰ ਕਾਪੀਆਂ ਉਹਨਾਂ ਨੂੰ ਵੀ ਭੇਜ ਦਿਆਂਗਾ ਕਿ ਸ਼੍ਰੀਮਾਨ ਜੀ ਕਾਪੀ ਪੜ੍ਹ ਲਓ। ਕਾਪੀ ਤੇ ਕਲੀਅਰ ਕੱਟ ਲਿਖਿਆ ਹੈ ਕਿ ਪੰਚਾਇਤੀ ਰਾਜ ਐਕਟ 'ਚ ਕਲੀਅਰ ਲਿਖਿਆ ਕਿ ਕਿਸੇ ਵੀ ਪੰਚਾਇਤ ਜ਼ਮੀਨ ਦੇ ਉੱਤੇ ਤੁਸੀਂ ਕੰਮ ਕਰਨਾ ਹੈ, ਜੇ ਪੰਚਾਇਤ ਨੂੰ ਓਬਜੈਕਸ਼ਨ ਹੈਗਾ ਤੁਹਾਨੂੰ ਉਹਦੇ ਲਈ ਐਨਓਸੀ ਲੈਣਾ ਪਏਗਾ ਕਿ ਸਾਨੂੰ ਕੋਈ ਓਬਜੈਕਸ਼ਨ ਨਹੀਂ ਲੱਗ ਜਾਵੇ। ਕਿਆ ਪੰਦਰਾਂ ਪਿੰਡਾਂ 'ਚ ਓਬਜੈਕਸ਼ਨ ਲਿਆ? ਨੋ ਓਬਜੈਕਸ਼ਨ ਸਰਟੀਫਿਕੇਟ ਲਿਆ? ਨਹੀਂ ਲਿਆ। ਹੁਣ ਅੰਦਰ ਇੱਕ ਸ਼੍ਰੀਮਾਨ ਜੀ ਬੈਠੇ ਸੀ, ਬਲਾਕ ਸੰਮਤੀ ਪ੍ਰਧਾਨ ਸੀ, ਕੌਣ ਸੀ ਇੰਚਾਰਜ ਸੀ ਜਿਹੜੇ ਉਹਨਾਂ ਦੇ, ਉਹਨਾਂ ਨੇ ਕਿਹਾ ਜੀ ਨੂਲਾ ਜੀ ਕਿ ਪੰਦਰਾਂ ਬੰਦਿਆਂ ਪਿੰਡਾਂ 'ਚੋਂ ਬਾਰਾਂ ਪਿੰਡਾਂ ਨੇ ਐਗਰੀ ਕਰ ਦਿੱਤਾ ਹੈ। ਅਸੀਂ ਉਹਨਾਂ ਨੂੰ ਕਲੀਅਰ ਕੱਟ ਕੇ, ਮੇਰੇ ਸਾਰੇ ਭਾਈ ਬੈਠੇ ਨੇ, ਅਸੀਂ ਉਹਨਾਂ ਨੂੰ ਕਲੀਅਰ ਕੱਟ ਕਹੀ ਕਿ ਤੁਸੀਂ ਇਸ ਤਰ੍ਹਾਂ ਕਰੋ, ਜੇ ਬਾਰਾਂ ਪਿੰਡ ਦੀ ਤੁਸੀਂ ਲਿਖਤ ਲਿਆਓ, ਸਾਨੂੰ ਦਿਓ। ਜਿਹੜੇ ਤਿੰਨ ਪਿੰਡ ਨਹੀਂ ਮੰਨਦੇ ਅਸੀਂ ਉਹਨਾਂ ਨੂੰ ਮਨਾਉਂਦੇ ਆ, ਦੇਖੋ ਜੀ ਬਾਰਾਂ ਪਿੰਡ ਮੰਨਿਆ, ਉਸ ਚੀਜ਼ ਤੋਂ ਬਿਟਰ ਗਏ। ਫਿਰ ਉਹਨਾਂ ਸਾਨੂੰ ਫਾਇਦੇ ਦੱਸਣ ਲੱਗੇ, ਫਿਰ ਯੂਨਿਟ ਕਿੱਦਾਂ ਲਾਉਣਾ? ਮੈਂ ਕਿਹਾ ਜੀ ਯੂਨਿਟ ਦਾ ਸਾਨੂੰ ਪਤਾ ਹੈ, ਤੁਸੀਂ ਫਾਇਦੇ ਦੱਸੋ, ਨੁਕਸਾਨ ਤਾਂ ਨਿਆਣਿਆਂ ਸਾਰਿਆਂ ਨੂੰ ਪਤਾ ਨਹੀਂ। ਉਹ ਇਹ ਇੱਕ ਕਿਸਮ ਦਾ ਧੱਕਾ ਹੈ, ਜ਼ਮੀਨ ਉਹਨਾਂ ਨੇ ਅਕਵਾਇਰ ਕੀਤੀ ਹੋਈ ਹੈ ਔਰ ਕਹਿ ਕੁਛ ਰਹੇ ਨੇ, ਕਰ ਕੁਛ ਰਹੇ ਨੇ। ਉਹ ਅਸਲ 'ਚ ਸਬਸਿਡੀ ਦਾ ਧੰਦਾ ਨੇ। ਨਾਲੇ ਤੁਹਾਨੂੰ ਪਤਾ ਹੈਗਾ ਕਿ ਹਿੰਦੁਸਤਾਨ 'ਚ ਗੌਰਮੈਂਟ ਦਾ ਦੋ ਹੀ ਬੰਦੇ ਆ ਤੇ ਬਾਕੀ ਦੇ ਨੌ ਤੇਰਾਂ ਗਿਆਰਾਂ ਹੀ ਹੈ।
ਠੀਕ ਹੈ ਜੀ। ਪੰਚਾਇਤ ਬੈਠੇ, ਸਾਰੇ ਭਰਾ ਬੈਠੇ ਨੇ ਕਿ ਇੱਥੇ ਕਰੋੜਾ ਕਰੋੜਾ ਅਰਬਾਂ ਰੁਪਈਏ ਬਿਲਡਰਾਂ ਨੇ ਵੀ ਲਾਇਆ, ਦੂਜਿਆਂ ਨੇ ਵੀ ਲਾਇਆ, ਔਰ ਤੁਹਾਡਾ ਕੋਈ ਸਾਥ ਕੋਈ ਨਹੀਂ ਦੇ ਰਿਹਾ।
ਇਹ ਡਿਸਾਈਡ ਕਿਵੇਂ ਕਰ ਲਿਆ?
ਬਾਈ, ਇਹ ਆਪਾਂ ਪੁੱਛਣ ਵਾਲੀ ਗੱਲ ਹੈ ਕਿ ਕਰੋੜਾਂ ਅਰਬਾਂ ਰੁਪਏ ਲਗਾਏ, ਕਿਆ ਸ਼ਹਿਰ ਦੇ ਵਿੱਚ ਭਾਜੀ ਜਿਹੜਾ ਸੌ ਜਿਹੜਾ ਸਾਊਥ ਸਿਟੀ ਹੋ ਗਿਆ, ਬੱਗਾ ਕਲਾਂ ਹੋ ਗਿਆ, ਦੂਜਾ ਇਹ ਲੁਧਿਆਣੇ 'ਚ ਨੇ। ਪਹਿਲੀ ਗੱਲ ਤਾਂ ਤੁਸੀਂ ਜੰਗਲ 'ਚ ਨਾ ਗਿਣੋ, ਬਾਹਰ ਨਾ ਗਿਣੋ, ਲੁਧਿਆਣੇ ਨਾਲ ਜ਼ਿਆਦਾ ਰੇਟ ਜ਼ਮੀਨ ਦਾ ਇੱਥੇ ਆ, ਉਪਜਾਊ ਜ਼ਮੀਨ ਇੱਥੇ ਹੈ। ਆਪਾਂ ਇਹ ਯੂਨਿਟ ਜਿਹੜੇ ਲਗਾਈ ਦੇ ਮੋਸਟਲੀ, ਮੈਂ ਤੁਹਾਨੂੰ ਇੱਕ ਨਹੀਂ ਹਜ਼ਾਰ ਬੰਦੇ ਲਿਸਟ ਦੇ ਦੂੰਗਾ। ਪਰ ਜੇ ਸਰ ਮੈਂ ਮੈਨੂੰ ਮੈਂ ਤੁਹਾਡੀ ਗੱਲ ਨਹੀਂ ਕੱਟੀ, ਮੇਰੀ ਦੋ ਮਿੰਟ 'ਚ ਗੱਲ ਪੂਰੀ ਹੋ ਜਾਣੀ, ਉਸ ਤੋਂ ਬਾਅਦ ਤੁਸੀਂ ਕੰਟੀਨਿਊ ਕਰਿਓ ਨਾ।
ਸਰ, ਸਰ ਮੇਰੀ ਗੱਲ ਸੁਣ ਲਓ, ਮੈਂ ਤੁਹਾਡੀ ਗੱਲ ਮੰਨ ਗਿਆ। ਪਲੀਜ਼ ਬੋਲੋ, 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 ਬੋਲੋ।
ਦੇਖੋ, ਦੋ ਆਦਮੀ ਗੱਲ ਕਰਾਂਗੇ ਤੇ ਮਤਲਬ ਨਹੀਂ, ਜਦੋਂ ਪੰਜ ਸੌ ਬੰਦਾ ਗੱਲ ਕਰੇਗਾ ਤੁਹਾਡੇ ਕੋਲ ਜਵਾਬ ਨਹੀਂ ਹੋਣਾ।
ਨਹੀਂ ਨਹੀਂ, ਠੀਕ ਹੈ।
ਅਸੀਂ ਦੋ ਬੰਦੇ, ਮੈਂ ਤੁਹਾਨੂੰ ਇੱਕ ਗੱਲ ਕਹਿ ਰਿਹਾ ਨਾ, ਐਦਾਂ ਦੀ ਕਿਹੜੀ ਹਨੇਰਗਰਦੀ ਆ ਗਈ ਕਿ ਆਪਾਂ ਨੂੰ ਸ਼ਹਿਰ ਚਲਾਉਣਾ ਪਿਆ? ਦੂਸਰੀ ਗੱਲ ਹੈ ਕਿ ਮੇਰੀ ਜਿੱਥੇ ਤੱਕ ਨੌਲੇਜ, ਮੈਂ ਅੱਜ ਆਇਆ ਕੁਦਰਤੀ ਕਾਫੀ ਦੇਰ ਬਾਅਦ ਇਸ ਏਰੀਏ 'ਚ ਆਇਆ, ਇੱਥੇ ਛੇ ਏਕੜ 'ਚ ਸਾਡੀ ਫੈਮਿਲੀ ਦਾ ਇੱਕ ਉਹ ਹੈਗਾ ਪੈਲ ਉਹ ਹੈਗਾ ਫਾਰਮ ਹਾਊਸ ਹੈਗਾ। ਤਾਂ ਮੈਨੂੰ ਯਾਦ ਹੁਣ ਆਇਆ ਬੈਠੇ ਬੈਠੇ ਇੱਥੇ ਕਿ ਇੱਥੇ ਰਿਲਾਇੰਸ ਨੇ ਹੀ ਕੋਈ ਜਗ੍ਹਾ ਅਕਵਾਇਰ ਕੀਤੀ ਸੀ, ਕਲੋਨੀ ਕੱਟਣ ਲੱਗੇ ਸੀ ਤੇ ਕਾਰਪੋਰੇਸ਼ਨ ਨੇ ਢਾਹ ਦਿੱਤੀ। ਕਈਆਂ ਨੂੰ ਯਾਦ ਹੋਵੇ, ਕੰਧਾਂ ਕੁੰਧਾਂ ਢਾਤੀਆਂ ਸੀ। ਤੇ ਜੇ ਉਹ ਲੀਗਲ ਸੀ, ਮਤਲਬ ਜੋ ਵੀ ਇਲੀਗਲ ਹੈ ਤੇ ਫਿਰ ਕਿਉਂ ਜੀ?
ਤੁਹਾਡੀ ਸਰ ਇਹ ਗੱਲ ਦਾ ਜਵਾਬ ਦੇਣਾ, ਤੁਸੀਂ ਕਿਹਾ ਨਾ ਕਿ ਬਈ ਚੌਂਤੀ ਲੀਟਰ ਪਾਣੀ ਫਲਾਣੇ ਚੀਜ਼ ਆ, ਜਦੋਂ ਆਪ ਝੱਜਰ ਗਏ ਆਪਣੀ ਟੈਕਨੀਕਲ ਜਦੋਂ ਅਹ, ਸਾਰੇ ਜਿੰਨੇ ਸੀਗੇ ਬਹਿ ਕੇ ਗੱਲਾਂ ਹੋਈਆਂ, ਉਹਦੇ ਵਿੱਚ ਇੱਕ ਕਿਲੋ ਪਰਾਲੀ ਵਿੱਚ ਦਸ ਲੀਟਰ ਪਾਣੀ ਪਾਇਆ ਜਾਣਾ ਸੀਗਾ।